ਖਬਰ ਲੁਧਿਆਣੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਏਐਸਆਈ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਪਹਿਲਾਂ ਤਾਂ ਸ਼ਰਾਬ ਪੀਤੀ ਜਾਂਦੀ ਹੈ ਅਤੇ ਫਿਰ ਮਜ਼ਾਕ ਦੇ ਵਿੱਚ ਫਾਇਰ ਕਰ ਦਿੱਤੇ ਜਾਂਦੇ ਨੇ ਅਤੇ ਇਸ ਫਾਇਰਿੰਗ ਦੇ ਵਿੱਚ ਇੱਕ ਵਿਅਕਤੀ ਨੂੰ ਗੋਲੀ ਲੱਗ ਜਾਂਦੀ ਹੈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਨੌਜਵਾਨ ਦੀ ਗੋਲੀ ਲੱਗਣ ਕਰਕੇ ਮੌਤ ਹੋ ਜਾਂਦੀ ਹੈ ਅਤੇ ਮ੍ਰਿਤਕ ਦੀ ਲਾਸ਼ ਨੂੰ ਦੇਖ ਕੇ ਏਐਸਆਈ ਅਤੇ ਉਸਦੇ ਸਾਥੀ ਜਿਹੜੇ ਨੇ ਘਬਰਾ ਜਾਂਦੇ ਨੇ ਅਤੇ ਆਪਣੇ ਸਾਥੀਆਂ ਦੀ ਮਦਦ ਦੇ ਨਾਲ ਲਾਸ਼ ਨੂੰ ਜਿਹੜਾ ਟਿਕਾਣੇ ਲਗਾਉਣ ਦੀ ਵਿਉਂਤਬੰਦੀ ਕੀਤੀ ਜਾਂਦੀ ਹੈ। ਆਪਣੀ ਕਾਰ ਦੇ ਵਿੱਚ ਪਾ ਕੇ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਜਦੋਂ ਪਰਿਵਾਰ ਨੂੰ ਘਟਨਾ ਦੇ ਬਾਰੇ ਪਤਾ ਲੱਗਦਾ ਹੈ ਤਾਂ ਉਹਨਾਂ ਨੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਸੂਚਨਾ ਦਿੱਤੀ ਤੇ ਪੁਲਿਸ ਅਧਿਕਾਰੀਆਂ ਨੇ ਦੋਸ਼ੀ ਏਐਸਆਈ ਤੋਂ ਸਖਤੀ ਦੇ ਨਾਲ ਜਦੋਂ ਪੁੱਛਗਿੱਛ ਕੀਤੀ ਤਾਂ ਉਸਨੇ ਸਭ ਕੁਝ ਉਗਲ ਦਿੱਤਾ। ਉਸ ਨੇ ਕਤਲ ਦੀ ਗੱਲ ਜਿਹੜੀ ਹੈ ਕਬੂਲ ਲਈ ਹੈ, ਪਰ ਉਦੋਂ ਤੱਕ ਮੋਰਿੰਡਾ ਪੁਲਿਸ ਦੇ ਵੱਲੋਂ ਪੋਸਟਮਾਰਟਮ ਤੋਂ ਬਾਅਦ ਵਿਅਕਤੀ ਦਾ ਸੰਸਕਾਰ ਜਿਹੜਾ ਕਰ ਦਿੱਤਾ ਗਿਆ ਸੀ। ਮ੍ਰਿਤਕ ਦੀ ਪਹਿਚਾਣ ਜਿਹੜੀ ਹੈ ਗੁਰਜਿੰਦਰ ਸਿੰਘ ਉਰਫ ਗੋਰਾ ਵਜੋਂ ਹੋਈ ਹੈ। ਜਾਣਕਾਰੀ ਦਿੰਦਿਆਂ ਏਡੀਸੀਪੀ ਮਨਦੀਪ ਸਿੰਘ ਨੇ ਦੱਸਿਆ ਹੈ ਕਿ 16 ਅਪ੍ਰੈਲ ਨੂੰ ਮ੍ਰਿਤਕ ਗੁਰਜਿੰਦਰ ਸਿੰਘ ਗੋਰਾ ਏਐਸਆਈ ਬੂਆ ਸਿੰਘ, ਸੁਖਵਿੰਦਰ ਸਿੰਘ ਉਰਫ ਗਗਨ ਅਤੇ ਅਵਿੰਦਰਪਾਲ ਸਿੰਘ ਉਰਫ ਬੰਟੀ ਦੇ ਨਾਲ ਇਕੱਠਿਆਂ ਬੈਠ ਕੇ ਸ਼ਰਾਬ ਪੀ ਰਹੇ ਸੀ। ਤਾਂ ਸ਼ਰਾਬ ਦੇ ਨਸ਼ੇ ਦੇ ਵਿੱਚ ਮਜ਼ਾਕ ਕਰਦਿਆਂ ਹੋਇਆਂ ਬੰਟੀ ਨੇ ਏਐਸਆਈ ਬੂਆ ਸਿੰਘ ਦੇ ਪ੍ਰਾਈਵੇਟ ਰਿਵਾਲਵਰ ਤੋਂ ਗੋਲੀ ਚਲਾ ਦਿੱਤੀ। ਅਚਾਨਕ ਗੋਲੀ ਜਿਹੜੀ ਹੈ ਉਹ ਗੁਰਜਿੰਦਰ ਸਿੰਘ ਦੇ ਲੱਗ ਜਾਂਦੀ ਹੈ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਤਾਂ ਡਰਦੇ ਮਾਰੇ ਮੁਲਾਜ਼ਮਾਂ ਨੇ ਗੁਰਜਿੰਦਰ ਸਿੰਘ ਦੀ ਲਾਸ਼ ਨੂੰ ਟਿਕਾਣੇ ਲਗਾਉਣ ਦੇ ਵਾਸਤੇ ਉਸ ਨੂੰ ਆਪਣੀ ਕਾਰ ਦੇ ਵਿੱਚ ਪਾਇਆ ਤੇ ਫਿਰ ਮੋਰਿੰਡਾ ਨਹਿਰ ਦੇ ਵਿੱਚ ਵਹਾ ਦਿੱਤਾ। ਪਰਿਵਾਰ ਦੀ ਸ਼ਿਕਾਇਤ ਤੋਂ ਬਾਅਦ ਜਦੋਂ ਪੁਲਿਸ ਨੇ ਗੁਰਜਿੰਦਰ ਦੇ ਲਾਪਤਾ ਹੋਣ ਦੀ ਫੋਟੋ ਵਾਇਰਲ ਕੀਤੀ ਤਾਂ ਮੋਰਿੰਡਾ ਪੁਲਿਸ ਨੇ ਲੁਧਿਆਣਾ ਪੁਲਿਸ ਦੇ ਨਾਲ ਸੰਪਰਕ ਕੀਤਾ ਤੇ ਗੁਰਜਿੰਦਰ ਦੀ ਫੋਟੋ ਦਿਖਾਉਂਦੇ ਨੇ। ਮੋਰਿੰਡਾ ਪੁਲਿਸ ਨੇ ਅਣਪਛਾਤੀ ਲਾਸ਼ ਮਿਲਣ ਦੇ ਮਾਮਲੇ ਦੇ ਵਿੱਚ ਗੁਰਜਿੰਦਰ ਦੀ ਲਾਸ਼ ਦਾ ਸੰਸਕਾਰ ਵੀ ਕਰ ਦਿੱਤਾ ਸੀ। ਤੇ ਜਦੋਂ ਗੁਰਜਿੰਦਰ ਦੀ ਮਾਂ ਨੇ ਪੁਲਿਸ ਨੂੰ ਦੱਸਿਆ ਕਿ ਗੁਰਜਿੰਦਰ ਏਐਸਆਈ ਬੂਆ ਸਿੰਘ, ਬੰਟੀ ਅਤੇ ਗਗਨ ਦੇ ਨਾਲ ਕਾਰ ਦੇ ਵਿੱਚ ਗਿਆ ਸੀ, ਉਸ ਤੋਂ ਬਾਅਦ ਲਾਪਤਾ ਹੋਇਆ ਸੀ, ਤਾਂ ਪੁਲਿਸ ਅਧਿਕਾਰੀਆਂ ਨੇ ਬੂਆ ਸਿੰਘ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਉਸ ਦੇ ਨਾਲ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਇਹ ਵੱਡੇ ਖੁਲਾਸੇ ਹੋਏ ਨੇ। ਤਾਂ ਏਡੀਸੀਪੀ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਰ ਕੀ ਕੁਝ ਕਿਹਾ ਗਿਆ, ਜਾਣਦੇ।
16/4/2025 ਨੂੰ ਗੁਰਜਿੰਦਰ ਸਿੰਘ ਨਾਮ ਏਲੀਅਸ ਗੋਰਾ ਮਿਸਿੰਗ ਹੋਇਆ ਸੀਗਾ, ਜਿਹਦੇ ਸੰਬੰਧੀ ਥਾਣੇ ਮੋਤੀ ਨਗਰ ਨੂੰ ਇਨਫੋਰਮੇਸ਼ਨ ਮਿਲੀ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਵੀ ਸਾਡਾ ਲੜਕਾ ਮਿਲ ਨਹੀਂ ਰਿਹਾ, ਤੇ ਉੱਤੇ 21/4 ਨੂੰ ਮਿਸਿੰਗ ਦਾ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਕਰਨ ਤੋਂ ਬਾਅਦ ਦੌਰਾਨੇ ਤਫਤੀਸ਼ ਟੈਕਨੀਕਲ ਤਰੀਕੇ ਔਰ ਕੁਛ ਹੋਰ ਸੋਰਸਸ ਤੋਂ ਇਨਫੋਰਮੇਸ਼ਨ ਮਿਲਣ ਤੇ ਫਿਰ ਆਹ ਜਿਹੜੇ ਦੋ ਲੜਕੇ ਬੰਟੀ ਔਰ ਗਗਨ, ਇਹਨਾਂ ਨੂੰ ਅਰੈਸਟ ਕੀਤਾ ਤੇ ਜਿਨ੍ਹਾਂ ਤੋਂ ਮੁੜ ਕੇ ਕਲੀਅਰ ਹੋਇਆ ਵੀ ਉਹ 16/4 ਨੂੰ ਹੀ ਇਹ ਸਾਰੇ ਇਕੱਠੇ ਬੈਠੇ ਕਿਤੇ ਦਾਰੂ ਵਗੈਰਾ ਪੀ ਰਹੇ ਸੀਗੇ ਤੇ ਰਿਵਾਲਵਰ ਨਾਲ ਇੱਕ ਏਐਸਆਈ ਬੂਆ ਸਿੰਘ ਉਹਦਾ ਰਿਵਾਲਵਰ ਸੀ ਤੇ ਹਾਸੇ ਮਖੌਲ ਦੇ ਵਿੱਚ ਰਿਵਾਲਵਰ ਦੇਖਦੇ ਦੇਖਦੇ ਗੋਲੀ ਚੱਲ ਗਈ ਤੇ ਜਿਹਦੇ ਨਾਲ ਗੁਰਿੰਦਰ ਸਿੰਘ ਗੋਰਾ ਜਿਹੜਾ ਗੁਰਜਿੰਦਰ ਸਿੰਘ ਗੋਰੇ ਦੇ ਗੋਲੀ ਲੱਗ ਗਈ, ਉਹਦੀ ਡੈਥ ਹੋ ਗਈ। ਤੇ ਇਹਨਾਂ ਨੇ ਉਹ ਇਨਫੋਰਮੇਸ਼ਨ ਦੱਸਣ ਦੀ ਬਜਾਏ ਉਹਨੂੰ ਚੱਕ ਕੇ ਤੇ ਆਪਣੀ ਕਾਰ 'ਚ ਪਾ ਕੇ ਅੱਗੇ ਨਹਿਰ 'ਤੇ ਸੁੱਟ ਆਏ, ਸਮਰਾਲੇ ਤੋਂ ਅੱਗੇ ਮੋਰਿੰਡੇ ਵਾਲੀ ਸਾਈਡ ਨੂੰ ਨਹਿਰ 'ਤੇ ਸੁੱਟ ਆਏ, ਜਿਸ 'ਤੇ ਹੁਣ ਜਦੋਂ ਇਹ ਸਾਰਾ ਕੇਸ ਟਰੇਸ ਹੋਇਆ ਤੇ ਉਹਨੂੰ ਉੱਥੋਂ ਵੀ ਟਾਈ ਅਪ ਕੀਤਾ ਗਿਆ। ਉੱਥੋਂ ਦੀ ਲੋਕਲ ਪੁਲਿਸ ਨੇ ਉਸ ਦੀ ਉੱਥੇ ਪੋਸਟਮਾਰਟਮ ਕਰਵਾ ਕੇ ਤੇ ਸੰਸਕਾਰ ਕਰ ਦਿੱਤਾ ਸੀਗਾ। ਤਾਂ ਉਹਦੀ ਉਹ ਪੋਸਟਮਾਰਟਮ ਰਿਪੋਰਟ ਉੱਥੋਂ ਹਾਸਲ ਕੀਤੀ ਗਈ। ਬਾਕੀ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ ਇਸ ਕੇਸ ਦੇ ਵਿੱਚ ਤੇ ਜਿਹਦੇ ਵਿੱਚ ਕਤਲ ਦਾ ਮੁਕੱਦਮਾ ਜਿਹੜਾ ਦਰਜ ਕਰਕੇ ਤੇ ਉਹਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਔਰ ਅੱਗੇ ਇਨਵੈਸਟੀਗੇਸ਼ਨ ਅੱਗੇ ਜਾਰੀ।
ਜਿਹੜਾ ਸਰ, ਜਿਹੜਾ ਦੂਆ ਸੀਗਾ ਜੀ ਸਰ, ਉਹਨੇ ਆਈਐਸਆਈ ਉਹਨੇ ਫਾਇਰ ਕਿੰਨਾ ਕੀਤਾ ਵਾ, ਪਿਸਟਲ ਕਿੰਨਾ?
ਫਾਇਰ ਜਿਹੜਾ ਰਿਵਾਲਵਰ ਉਹਦਾ ਸੀਗਾ, ਰਿਵਾਲਵਰ ਦਾ ਫਾਇਰ ਜਿਹੜਾ ਹੈਗਾ ਸੀਗਾ ਉਹ ਜਿਹੜਾ ਇੱਥੇ ਬੰਟੀ ਨਾਂ ਦਾ ਜਿਹੜਾ ਦੂਸਰਾ ਸ਼ਖਸ ਹੈਗਾ ਉਹਨੇ ਫਾਇਰ ਕੀਤਾ ਸੀ ਤੇ ਉਹਦੇ ਫਾਇਰ ਕਰਨ ਦੇ ਵਿੱਚ ਹੀ ਉਹ ਗੋਲੀ ਜਿਹੜੀ ਹੈਗੀ ਆ ਉਹ ਗੋਰੇ ਨੂੰ ਲੱਗ
ਇਹ ਸਰਕਾਰੀ ਪਿਸਟਲ ਸੀਗਾ ਜੀ?
ਗਈ। ਨਹੀਂ, ਇਹਦਾ ਆਪਣਾ ਪ੍ਰਾਈਵੇਟ ਲਾਇਸੈਂਸੀ ਵੈਪਨ ਆ।
ਜਿਹੜਾ ਮ੍ਰਿਤਕ, ਉਹਦੀ ਉਮਰ ਕਿੰਨੀ ਸੀ?
ਉਹਦੀ ਉਮਰ 42, 40 42 ਸਾਲ ਦੇ ਕਰੀਬ ਹੈ।
ਤੇ ਜਿਹੜੇ ਇਹ ਆਰੋਪੀ ਨੇ, ਇਹਨਾਂ ਦੀ ਉਮਰ ਕਿੰਨੀ ਸੀ?
ਇਹਨਾਂ ਦੇ ਵੀ ਜਿਸ ਤਰ੍ਹਾਂ ਇੱਕ 50 55 ਸਾਲ ਦਾ ਵਾ, 50 ਸਾਲ ਦੇ ਨੀਅਰ ਅਬਾਊਟ ਹੈਗੇ ਆ। ਇੱਕ ਦੀ ਉਮਰ 45 ਕੁ ਸਾਲ ਆ, ਦੂਸਰੇ ਦੋ ਜਿਹੜੇ ਹੈਗੇ ਉਹ 50 ਦੇ ਨੀਅਰ ਅਬਾਊਟ।
ਉਹਨਾਂ ਦੇ ਅਰੈਸਟ ਕਿੱਥੋਂ ਕੀਤੀ ਹੈ?
ਇਹ ਇਨਫੋਰਮੇਸ਼ਨ ਤੇ ਅਰੈਸਟ ਕੀਤੇ ਸੀਗੇ, ਇੱਥੋਂ ਲੋਕਲ ਹੀ ਅਰੈਸਟ ਕੀਤੇ।
ਸਰ, ਇਹ ਦੋਸਤ ਸੀਗੇ ਆਪਸ 'ਚ?
ਆਪਸ ਵਿੱਚ ਦੋਸਤੀ ਸੀ, ਇੱਕ ਦੂਜੇ ਨੂੰ ਜਾਣਦੇ ਸੀਗੇ। ਜਾਣਨ ਤੇ ਜਿਹੜਾ ਇਹਨਾਂ ਦੀ ਵੱਡੀ ਮਿਸਟੇਕਸ ਹੈਗੀ ਵੀ ਇਹਨਾਂ ਨੂੰ ਜੇ ਇਨਸੀਡੈਂਟ ਹੋਇਆ ਸੀ ਦੱਸਣਾ ਚਾਹੀਦਾ ਸੀ। ਇਹਨਾਂ ਕਿਸੇ ਨੇ ਵੀ ਸਾਨੂੰ ਕਿਸੇ ਨੂੰ ਵੀ ਖਬਰ ਨਹੀਂ ਦਿੱਤੀ, ਇਹਨੂੰ ਹਾਈਡ ਕੀਤਾ। ਇਸੇ ਕਰਕੇ ਇਹਨਾਂ ਦੇ ਖਿਲਾਫ ਹੋਰ ਸੈਕਸ਼ਨਾਂ ਦਾ ਵਾਧਾ ਕਰਕੇ ਇਨਵੈਸਟੀਗੇਟ ਕੀਤਾ ਜਾ ਰਿਹਾ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ, ਇੱਦਾਂ ਦਾ ਕੁਛ ਮਤਲਬ ਪਹਿਲਾਂ ਹੀ ਮਤਲਬ ਜਿਹੜਾ?
ਨਹੀਂ, ਇਹ ਤਾਂ ਹੁਣ ਮਰਡਰ, ਇਹਦੇ ਵਿੱਚ ਕੋਈ ਚੋਰੀ ਤਾਂ ਹੈ ਨਹੀਂ ਵੀ ਉਹਦੇ ਵਿੱਚ ਪਹਿਲੇ ਮਾਮਲੇ ਡਿਸਪਿਊਟ ਜਾਂ ਕੁਛ ਆਉਣਗੇ। ਮਤਲਬ ਇਹ ਤਾਂ ਜਸਟ ਹਾਲੇ ਤਾਂ ਮਰਡਰ ਕੇਸ ਦੇ ਵਿੱਚ ਇਨਵੈਸਟੀਗੇਟ ਕੀਤੇ ਜਾ ਰਿਹਾ।